ਲਓ ਜੀ ਵੀਰੋ, ਅੱਜ ਤੁਹਾਨੂੰ ਦਿਖਾਈਏ ਪੰਜਾਬ ਦੀਆਂ ਸੜਕਾਂ ਤੇ ਪੰਜਾਬ ਦੀ ਹਰਿਆਲੀ। ਆਹਾ, ਪਰਮਾਤਮਾ ਦੀ ਕਿਰਪਾ ਨਾਲ ਸਦਾ ਪੰਜਾਬ ਸਦਾ ਹਰਿਆ ਭਰਿਆ ਰਵੇ, ਖੁਸ਼ਹਾਲ ਰਵੇ। ਦੇਖੋ ਬਾਈ ਜੀ, ਆਹ ਦੇਖੋ ਵੀਰੋ, ਕਿਸਾਨ ਲੱਗੇ ਪਏ ਆ ਮਿਹਨਤ ਕਰਨ, ਝੋਨਾ ਲੱਗਾ ਹੋਇਆ। ਤੇ ਨਹਿਰ ਦੇ ਨਾਲ ਨਾਲ ਰੁੱਖ ਵੀ ਲੱਗੇ ਹੋਏ ਨੇ ਅੱਗੇ। ਤੇ ਸਾਰਿਆਂ ਨੂੰ ਬੇਨਤੀ ਆ ਵੀ ਭਾਈ ਆਪਣੇ ਖੇਤਾਂ ਦੇ ਵਿੱਚ ਵੱਧ ਤੋਂ ਵੱਧ ਰੁੱਖ ਵੀ ਲਗਾਓ, ਖੇਤੀ ਨੂੰ ਹੋਰ ਫਾਇਦੇਮੰਦ ਬਣਾਉਣ ਲਈ। ਆਹ ਦੇਖੋ ਬਾਈ ਜੀ, ਜਾਮਨ ਦਾ ਦਰਖਤ ਲਾਇਆ ਹੋਇਆ ਲੋਕਾਂ ਨੇ। ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਖੇਤੀ ਦੇ ਨਾਲ ਨਾਲ ਬਾਗਬਾਨੀ ਵੱਲ ਵੀ ਵਧੋ, ਤਾਂ ਜੋ ਆਪਣਾ ਥੱਲੇ ਵਾਲਾ ਪਾਣੀ ਆ ਉਹ ਵੀ ਬਚ ਸਕੇ ਆਉਣ ਵਾਲੀ ਪੀੜ੍ਹੀ ਵਾਸਤੇ। ਦੇਖੋ ਹਰਿਆਲੀ, ਬਾਰਿਸ਼ ਹੋਈ ਸੀ ਇੱਧਰ ਕੱਲ੍ਹ ਦੀ ਤੇ ਥੋੜ੍ਹਾ ਵਧੀਆ। ਲਓ ਜੀ, ਉਹ ਪਿੰਡ ਮਹਿਣਾ ਆ ਗਿਆ ਜੀ ਨੇੜੇ। ਪੰਜਾਵਾਂ, ਸਿੱਖਾਂ ਵਾਲਾ ਤੇ ਹਾਕੂ ਵਾਲਾ ਇੱਧਰ ਸੀਗਾ ਜੀ। ਤੇ ਅੱਜ ਤੁਹਾਨੂੰ ਮੈਂ ਦਿਖਾਈਏ, ਲਓ ਜੀ, ਖੇਤਾਂ ਦੀ ਹਰਿਆਲੀ ਦੇਖੋ, ਪਰਮਾਤਮਾ ਵਸਦਾ ਪੰਜਾਬ ਦੇ ਵਿੱਚ। ਲਓ ਜੀ ਵੀਰੋ, ਦਵਾਈਆਂ ਘੱਟ ਤੋਂ ਘੱਟ ਵਰਤੋ ਤਾਂ ਜੋ ਆਉਣ ਵਾਲੀ ਪੀੜ੍ਹੀ ਹੈ ਉਹ ਬਿਮਾਰੀ ਦਾ ਸ਼ਿਕਾਰ ਨਾ ਹੋਣ, ਕਿਉਂਕਿ ਜਿਹੜੀਆਂ ਸਪਰੇਆਂ ਆਪਾਂ ਪਾ ਰਹੇ ਹਾਂ ਉਹ ਸਾਡੇ ਅੰਦਰ ਹੀ ਆਉਣੀਆਂ ਨੇ। ਤੇ ਤਾਂ ਕਰਕੇ ਬਾਈ ਜੀ, ਧੰਨਵਾਦ ਜੀ।